ਸਤਿ ਸ੍ਰੀ ਅਕਾਲ ਜੀ, PunjabUpdates ਦੇ ਇਸ ਖਾਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਹਰਪ੍ਰੀਤ ਸਿੰਘ ਗਿੱਲ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਹੜ੍ਹ ਪੀੜਤਾਂ ਨੂੰ ਦੀਵਾਲੀ ਤੋਂ ਪਹਿਲਾਂ ਮੁਆਵਜ਼ਾ ਰਾਹਤ ਰਾਸ਼ੀ ਪ੍ਰਦਾਨ ਕਰਨ ਦਾ ਵਾਅਦਾ ਪੂਰਾ ਕਰਦਿਆਂ ਸੂਬੇ ਲਈ 209 ਕਰੋੜ ਰੁਪਏ ਦੀ ਪਹਿਲੀ ਕਿਸ਼ਤ ਜਾਰੀ ਕੀਤੀ ਹੈ। ਇਸ ਤਹਿਤ ਅੰਮ੍ਰਿਤਸਰ ਦੇ ਵਿੱਚ ਪੰਜਾਬ ਦੇ ਕੈਬਨਿਟ ਮੰਤਰੀ ਬਰਿੰਦਰ ਗੋਇਲ ਨੇ ਕਿਸਾਨਾਂ ਨੂੰ ਮੁਆਵਜ਼ੇ ਦੇ ਚੈੱਕ ਵੰਡੇ। ਪੰਜਾਬ ਭਰ ਵਿੱਚ 13 ਕੈਬਨਿਟ ਮੰਤਰੀ mission punarwas ਤਹਿਤ ਰਾਹਤ ਰਾਸ਼ੀ ਵੰਡਣ ਲਈ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰ ਰਹੇ ਨੇ। ਇਸ ਮੌਕੇ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਗੋਇਲ ਨੇ ਕਿਹਾ ਕਿ ਦੇਸ਼ ਵਿੱਚ ਪਹਿਲੀ ਵਾਰ ਕਿਸਾਨਾਂ ਨੂੰ ਪ੍ਰਤੀ ਏਕੜ 20,000 ਰੁਪਏ ਦਾ ਮੁਆਵਜ਼ਾ ਦਿੱਤਾ ਗਿਆ ਹੈ। ਪੰਜਾਬ ਸਰਕਾਰ ਲੋਕਾਂ ਦੇ ਹਰ ਦੁੱਖ ਸੁੱਖ ਦੇ ਵਿੱਚ ਉਹਨਾਂ ਦੇ ਨਾਲ ਖੜੀ ਹੈ। ਉਹਨਾਂ ਕਿਹਾ ਕਿ ਪੰਜਾਬ ਅਤੇ ਪੰਜਾਬੀ ਲੋਕ ਹਰ ਮੁਸ਼ਕਲ ਦੀ ਘੜੀ ਦੇ ਵਿੱਚ ਕੁਦਰਤੀ ਕਰੋਪੀਆਂ ਦੇ ਪੀੜਤਾਂ ਦੇ ਨਾਲ ਖੜਦੇ ਆਏ ਨੇ, ਪਰ ਕੇਂਦਰ ਸਰਕਾਰ ਪੰਜਾਬ ਤੇ ਪੰਜਾਬੀਆਂ ਦੇ ਨਾਲ ਹਰ ਖੇਤਰ ਵਿੱਚ ਧੱਕਾ ਕਰਦੀ ਹੈ। ਉਹਨਾਂ ਕਿਹਾ ਕਿ ਕੇਂਦਰ ਸਰਕਾਰ ਨੇ ਹੜ੍ਹ ਪ੍ਰਭਾਵਿਤ ਲੋਕਾਂ ਲਈ ਮਹਿਜ਼ 1600 ਕਰੋੜ ਰੁਪਏ ਦੇਣ ਦਾ ਐਲਾਨ ਕੀਤਾ ਹੈ, ਜੋ ਨਾਕਾਫੀ ਹੈ। ਉਹਨਾਂ ਕਿਹਾ ਕਿ ਕੇਂਦਰ ਸਰਕਾਰ ਹੋਰ ਮੁਆਵਜ਼ਾ ਜਾਰੀ ਕਰੇ।
13,000 ਕਰੋੜ ਰੁਪਏ ਦੇ ਨੁਕਸਾਨ ਦੀ ਅਸੀਂ ਗੱਲ ਕੀਤੀ ਸੀ ਸ਼ੁਰੂ ਦੇ ਵਿੱਚ, ਤੇ ਨੁਕਸਾਨ ਉਸ ਤੋਂ ਜ਼ਿਆਦਾ ਵਧੀ ਜਾ ਰਿਹਾ ਹੈ। ਤੇ ਦੇਖੋ, ਸੈਂਟਰ ਗਵਰਨਮੈਂਟ ਦਾ ਜੋ ਇੱਕ ਨਿਯਮ ਬਣਾਇਆ ਹੋਇਆ ਹੈ ਕਿ ਨੁਕਸਾਨ ਜੇ ਸਾਰੀ ਫਸਲ ਦਾ ਹੋ ਗਿਆ ਇੱਕ ਏਕੜ ਦਾ 6800 ਰੁਪਇਆ ਮਿਲਣਾ, 6800 ਰੁਪਏ ਦਾ ਉਹਨਾਂ ਨੇ ਸਿਸਟਮ ਰੱਖਿਆ ਹੋਇਆ। ਔਰ ਅਸੀਂ ਉਸ ਦਿਨ ਤੋਂ ਇਹ ਲੜਾਈ ਲੜ ਰਹੇ ਹਾਂ। ਵਿਧਾਨ ਸਭਾ ਦਾ ਸੈਸ਼ਨ ਬੁਲਾਇਆ, ਉੱਥੇ ਗੱਲ ਕੀਤੀ, ਮੁੱਖ ਮੰਤਰੀ ਸਾਹਿਬ ਦਿੱਲੀ ਜਾ ਕੇ ਗੱਲ ਕਰਕੇ ਆਏ ਕਿ ਸਾਡੇ ਪੰਜਾਬ ਦੇ ਵਿੱਚ ਅਸੀਂ ਤਾਂ ਬੜੀ ਮਿਹਨਤ ਕਰਦੇ ਹਾਂ, ਫਸਲ ਉਗਾਉਣ ਦੇ ਵਿੱਚ ਮਿਹਨਤ ਕਰਦੇ ਹਾਂ, ਖਾਦ ਪਾਉਣੇ ਹਾਂ, ਸਪਰੇਆਂ ਕਰਦੇ ਹਾਂ, ਸਾਡੀ ਤਾਂ ਇੰਡਸਟਰੀ ਹੈ ਇਹ, ਸਾਡੀ ਇਹ ਬਿਹਾਰ ਵਾਲਾ ਕੰਮ ਨਹੀਂ ਹੈ ਜਾਂ ਦੂਜੇ ਸੂਬਿਆਂ ਦਾ ਕੰਮ ਨਹੀਂ ਕਿ ਫਸਲ ਬੀਜਤੀ ਹੋ ਗਈ ਤਾਂ ਠੀਕ ਆ, ਨਾ ਹੋ ਗਈ ਤਾਂ ਠੀਕ ਆ, ਉੱਥੇ ਲੱਗਦਾ ਕੁਛ ਨਹੀਂ। ਸੋ ਸਾਡੀ ਤਾਂ ਇੰਡਸਟਰੀ ਆ ਵੀ ਸਾਡਾ ਇੱਥੇ 6800 ਰੁਪਏ ਦਾ ਕੋਈ ਖਰਚਾ ਨਹੀਂ ਸਾਡਾ ਚੱਲਦਾ, ਪਰ ਉਹ ਨਹੀਂ ਮੰਨੇ। ਸੋ ਅਸੀਂ ਫਿਰ ਇਹ ਫੈਸਲਾ ਕੀਤਾ ਮੁੱਖ ਮੰਤਰੀ ਸਾਹਿਬ ਨੇ ਕਿ 20,000 ਰੁਪਏ ਏਕੜ ਹੈ ਜਿਹੜਾ ਉਹ ਫਸਲ ਦਾ ਮੁਆਵਜ਼ਾ ਦਿੱਤਾ ਜਾਵੇ। ਹੁਣ ਮਕਾਨਾਂ ਦੀ ਵੀ ਨਿਗੂਨੀ ਕੀਮਤ ਸੀ ਉਹਨਾਂ ਦੀ, ਉਹਦੇ ਲਈ 1,20,000 ਰੁਪਇਆ ਕੀਤਾ। ਹੁਣ ਪਸ਼ੂ ਸੀ, ਮੈਂ ਉਰੇ ਆ ਕੇ ਦੇਖਿਆ ਜਦੋਂ ਇਹ ਹੜ੍ਹ ਆਏ ਸੀ ਉਦੋਂ ਮੇਰੀ ਡਿਊਟੀ ਲੱਗੀ ਸੀ ਇੱਥੇ, ਤੇ ਮੈਂ ਆ ਕੇ ਦੇਖਿਆ ਸੀ ਕਿਸ ਤਰੀਕੇ ਦੇ ਨਾਲ ਲੋਕਾਂ ਨੇ ਰੋ ਰੋ ਕੇ ਪਸ਼ੂਆਂ ਦੇ ਸੰਗਲ ਖੋਲ੍ਹੇ ਸੀ। ਇਹ ਗੱਲ ਮੈਂ ਬਹੁਤ ਜਗ੍ਹਾ ਦੱਸੀ ਹੈ, ਮੇਰੇ ਹਲਕਿਆਂ ਦੇ ਵਿੱਚ ਉੱਧਰ ਵੀ ਜਾ ਕੇ ਦੱਸੀ ਹੈ ਕਿ ਆਪਣੀਆਂ ਮੱਝਾਂ ਲੋਕਾਂ ਨੇ ਖੋਲ੍ਹਤੀਆਂ, ਹੋਰ ਕੀ ਕਰ ਸਕਦੇ ਸੀ।
ਸੋ ਉਹਦਾ ਵੀ ਅਸੀਂ 1,20,000 ਰੁਪਇਆ ਕੀਤਾ। ਤੇ ਅਸੀਂ ਬੇਨਤੀ ਕੀਤੀ ਸੈਂਟਰ ਗਵਰਨਮੈਂਟ ਨੂੰ ਕਈ ਜਗ੍ਹਾ ਕਿ ਇਹਨਾਂ ਨਿਯਮਾਂ ਦੇ ਵਿੱਚ ਛੋਟ ਦਿੱਤੀ ਜਾਵੇ। ਹੁਣ 1600 ਕਰੋੜ ਰੁਪਇਆ ਦੱਸੋ, ਤੁਹਾਡੇ ਸਾਹਮਣੇ ਆਹ ਰਾਜਾ ਸਾਂਸੀ ਦੇ 60 ਪਿੰਡ ਹੋ ਗਏ ਜੀ, 60 ਪਿੰਡ ਹੋ ਗਏ। ਅਜਨਾਲੇ ਦੇ 110 ਪਿੰਡ ਹੋ ਗਏ ਜਿਹੜੇ ਪ੍ਰਭਾਵਿਤ ਹੋ ਗਏ। 2300 ਦਾ ਪਿੰਡ ਹੋ ਗਿਆ। ਹੁਣ 2300 ਪਿੰਡ ਤੇ 1600 ਕਰੋੜ ਰੁਪਈਆ, ਇੱਕ ਪਿੰਡ ਨੂੰ 1 ਕਰੋੜ ਨਹੀਂ ਆਉਂਦਾ। ਜੇ 1 ਕਿਲੋਮੀਟਰ ਸੜਕ ਬਣਾਉਣੀ ਹੈ ਤਾਂ 1 ਕਰੋੜ ਰੁਪਈਆ ਲੱਗ ਜਾਂਦਾ। ਕੀ ਹੋਊਗਾ ਇਹਦੇ ਨਾਲ? ਉਹ ਵੀ ਨਹੀਂ ਆ ਰਿਹਾ। ਸੋ ਇਹ ਬੇਸ਼ੱਕ ਅਸੀਂ ਸਮਝਦੇ ਹਾਂ ਵੀ ਤੁਹਾਡੀਆਂ ਫਸਲਾਂ ਹੋਣਿਆਂ ਦੀ ਕਿਸੇ ਦੀ 50,000 ਦੀ ਹੋਣੀ ਸੀ, 60,000 ਦੀ ਹੋਣੀ, 70,000 ਦੀ ਹੋਣੀ ਸੀ, ਪਰ ਅਸੀਂ ਫਿਰ ਵੀ ਕੀਤੀ ਹੈ। ਤੁਹਾਡੇ ਦੁੱਖ ਦੇ ਵਿੱਚ ਸਾਨੂੰ ਤਕਲੀਫ ਬਹੁਤ ਹੈ। ਖੜੀਆਂ ਫਸਲਾਂ ਜਦੋਂ ਦੇਖੀਆਂ ਕਿ ਕਿਸੇ ਨੇ ਕੋਈ ਉਮੀਦਾਂ ਲਾਈਆਂ ਹੁੰਦੀਆਂ ਨੇ, ਕਿਸੇ ਨੇ ਵਿਆਹ ਕਰਨਾ, ਕਿਸੇ ਨੇ ਜਵਾਕ ਦੀ ਫੀਸ ਭਰਨੀ ਆ, ਕਿਸੇ ਨੇ ਕੁਝ ਕਰਨਾ ਹੈ, ਤੇ ਇਸ ਤਰ੍ਹਾਂ ਜਦੋਂ ਇੱਕਦਮ ਸਾਰੀਆਂ ਉਮੀਦਾਂ ਤੇ ਪਾਣੀ ਫਿਰ ਜਾਵੇ ਤਾਂ ਬੰਦੇ 'ਚ ਰਹਿੰਦਾ ਕੀ ਹੈ? ਉਹ ਦੇਖਿਆ ਸੀ ਉਰੇ ਆ ਕੇ। ਸੋ ਇਸ ਕਰਕੇ ਇਹ ਪੂਰਾ ਤਾਂ ਨਹੀਂ ਹੋ ਸਕਦਾ, ਐਡਾ ਵੱਡਾ ਘਾਟਾ ਜਿਹੜਾ, ਪਰ ਪੰਜਾਬ ਸਰਕਾਰ ਨੇ ਇੱਕ ਜ਼ਖਮਾਂ ਤੇ ਮੱਲ੍ਹਮ ਲਾਉਣ ਦੀ ਗੱਲ ਕੀਤੀ। ਤੇ ਸਾਡਾ ਇੱਥੇ ਆਉਣ ਦਾ, ਕਿਉਂਕਿ ਜਿਵੇਂ ਇਹ ਦੁੱਖ ਹੈ, ਅੱਜ ਦੁੱਖ ਦੀ ਘੜੀ ਹੈ, ਜੇ ਦੁੱਖ ਦੀ ਘੜੀ 'ਚ ਕਿਸੇ ਨਾਲ ਸ਼ਰੀਕ ਹੁੰਦੇ ਆ। ਜਦੋਂ ਹੁਣ ਅਸੀਂ ਆਏ ਤੇ ਹੜ੍ਹਾਂ ਦੇ ਵਿੱਚ, ਹੁਣ ਸਾਨੂੰ ਵੀ ਪਤਾ ਸੀ, ਤੁਹਾਨੂੰ ਵੀ ਪਤਾ ਸੀ, ਨਾ ਤੇ ਅਸੀਂ ਹੱਥ ਲਾ ਕੇ ਪਾਣੀ ਰੋਕ ਸਕਦੇ ਸੀ। ਹੁਣ ਪਾਣੀ ਇੰਨਾ ਆਇਆ ਤੇ ਜਿਹੜਾ ਜਿੰਨੇ ਤੁਸੀਂ ਬੈਠੇ ਆਪਾਂ ਬੈਠੇ ਆ, ਕਿਸੇ ਨੇ ਜ਼ਿੰਦਗੀ 'ਚ ਇੰਨਾ ਪਾਣੀ ਨਹੀਂ ਦੇਖਿਆ ਹੋਊਗਾ। ਸੰਨ 88 ਦੀ ਗੱਲ ਕਰਦੇ ਸੀ, ਉਦੋਂ 20% ਪਾਣੀ ਜ਼ਿਆਦਾ ਆਇਆ ਸੀ। ਤੇ ਇੰਨਾ ਪਾਣੀ ਜਦੋਂ ਆਇਆ ਕਿਵੇਂ ਸਾਂਭ ਸਕਦੇ ਸੀ, ਕਿਹੜਾ ਇਸ ਤਰ੍ਹਾਂ ਦਾ ਉਹ ਸੀ, ਪਰ ਫਿਰ ਵੀ ਅਸੀਂ ਆਉਂਦੇ ਰਹੇ। ਇੱਕ ਇਹ ਹੁੰਦਾ ਵੀ ਅਜਿਹੇ ਸਮੇਂ ਦੇ ਵਿੱਚ ਨਾਲ ਖੜਨਾ ਜਿਹੜਾ, ਉਹੀ ਮੈਂ ਸਮਝਦਾ ਇੱਕ ਮਦਦ ਦੀ ਗੱਲ ਹੋ ਜਾਂਦੀ ਹੈ। ਹੁਣ ਵੀ ਮੁੱਖ ਮੰਤਰੀ ਸਾਹਿਬ ਨੇ ਇਹੀ ਹੁਕਮ ਕੀਤੇ ਕਿ ਸਾਰੇ ਮੰਤਰੀ ਅੱਜ ਅਲੱਗ-ਅਲੱਗ ਜਗ੍ਹਾ ਤੇ ਜਾ ਰਹੇ ਨੇ, ਲੋਕਾਂ ਨੂੰ ਜੋ ਮਦਦ ਦੇਣੀ ਆ, ਹੁਣ ਤੁਹਾਨੂੰ ਲੈਟਰ ਦਿੱਤਾ ਤੇ ਨਾਲ ਦੀ ਨਾਲ 10 ਮਿੰਟਾਂ 'ਚ ਤੁਹਾਡੇ ਖਾਤੇ ਦੇ ਵਿੱਚ ਜਿਹੜੇ ਪੈਸੇ ਪੈ ਜਾਣੇ।
ਸੋ ਪੰਜਾਬ ਅਪਡੇਟਸ ਵਿੱਚ ਫਿਲਹਾਲ ਇੰਨਾ ਹੀ। ਤੁਸੀਂ ਜੁੜੇ ਰਹੋ Chardikla Time TV ਦੇ ਨਾਲ। ਧੰਨਵਾਦ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy. Find authentic Indian cuisine in Tracy or scan QR code to contact us. Simi Valley Family Dental Office or scan QR code to contact us.